ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਪਿੰਡ ਜਿਹੜਾ ਗੱਟਾ ਮੁੰਡੀ ਕਾਸੂ ਧੱਕਾ ਬਸਤੀ, ਜੋ ਸਾਰਾ ਬੰਨ ਦੇ ਉੱਪਰ ਬੈਠਾ ਹੈ, ਜਿਹੜਾ ਲੱਖੂ ਦੀ ਛੰਨਾ ਦੇ ਲਾਗੇ ਬੰਨ ਹੈਗਾ ਸਰਕਾਰੀ, ਉੱਤੇ ਬੈਠਾ ਹੈ। ਤੇ ਦੇਖੋ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਨਿੱਕੇ ਨਿੱਕੇ ਨਿਆਣੇ ਨੇ ਤੇ ਬਾਰਿਸ਼ ਹੈਗੀ ਤੇ ਬਿਮਾਰ ਹੋਣਗੇ, ਕਿਉਂਕਿ ਹੁਣ ਪਾਣੀ ਦਾ ਜਿੱਦਾਂ ਮੁਸ਼ਕ, ਪਾਣੀ ਦਾ ਬਹੁਤ ਜ਼ਿਆਦਾ ਗੰਦਾ ਲੋ- ਖਰਾਬ ਹੁੰਦੇ ਝੋਨੇ, ਇਹਦਾ ਮੁਸ਼ਕ ਵੀ ਆਊਗਾ ਤੇ ਬਿਮਾਰ ਹੋਣਗੇ ਲੋਕ। ਤੇ ਸਾਨੂੰ ਕਿਸੇ ਕੈਂਪ ਇਹੋ ਜਿਹਾ ਜਗ੍ਹਾ ਹੋਵੇ ਕੈਂਪ ਜਿੱਥੇ ਬਾਰਿਸ਼ ਤੋਂ ਬਚ ਸਕੀਏ, ਕਿਉਂਕਿ ਬਿਮਾਰ ਹੋਣ ਤੋਂ, ਕਿਉਂਕਿ ਬਿਮਾਰੀਆਂ ਤੁਹਾਨੂੰ ਪਤਾ ਵਧਣੀਆਂ, ਪਾਣੀ ਕੈਮੀਕਲ ਬਣਾ ਪਿਆ। ਤੇ ਦੇਖੋ ਜੀ, ਬਾਹਰ ਕੱਢਿਆ ਜਾਵੇ। ਜੇ ਕਿਸੇ ਨੂੰ ਨਹੀਂ ਯਕੀਨ ਆਉਂਦਾ ਵੀ ਇੱਦਾਂ ਨਹੀਂ ਹੋ ਸਕਦਾ ਬੰਨ 'ਤੇ ਬੈਠੇ, ਦੇਖੋ ਜਾ ਕੇ ਆਪ ਦੇਖੋ ਵੀ ਰਾਹ ਦਾ ਲਾਂਘਾ ਟੱਪ ਵੀ ਬਹੁਤ ਔਖਾ ਤੇ ਪਾਣੀ ਮੀਂਹ ਨਾਲ ਭਿੱਜੀ ਜਾਂਦੇ ਆ ਸਾਰੇ ਲੋਕ ਤੇ ਬਿਮਾਰ ਹੋਈ ਜਾਂਦੇ ਆ। ਤੇ ਸੇਵਾ ਸਾਡੀ ਕੀਤੀ ਜਾਵੇ ਜੀ।
ਡੰਗਰ
ਡੰਗਰਾਂ ਦਾ ਚਾਰਾ ਵੀ ਹੈ ਨਹੀਂ ਵੈਸੇ ਲੋਕਾਂ ਕੋਲ, ਤੇ ਤੂੜੀ ਤਾਂ ਲੋਕਾਂ ਦੀ ਭਿੱਜ ਗਈ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਇਹਨੂੰ ਕਰ। ਆਹ ਦੇਖੋ ਜੀ, ਇੱਦਾਂ ਦੇ ਹਾਲਾਤ।
ਆਹ ਦੇਖੋ ਜੀ, ਸਾਡੇ ਪਿੰਡ ਦਾ ਜਦ- ਜਿੱਦਾਂ ਸੰਪਰਕ ਟੁੱਟ ਚੁੱਕਾ ਹੈ।
ਹਾਂ, ਬੰਨ ਦਾ ਸਾਡਾ ਸੰਪਰਕ ਟੁੱਟ ਚੁੱਕਾ, ਕਿਉਂਕਿ ਆਰ ਪਾਰ ਨਹੀਂ ਜਾ ਸਕਦੇ, ਬੰਨ ਟੁੱਟ ਚੁੱਕਾ ਮੋੜ ਤੋਂ। ਹਾਂਜੀ, ਸਾਨੂੰ ਬੋਰ ਦਿੱਤੇ ਜਾਣ ਜੀ, ਇੰਨੀ ਕੋਈ ਬੇਨਤੀ ਕੀਤੀ ਜਾਂਦੇ।
ਤੇ ਬੋਟ।